ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ ਇੱਕ ਫੇਰ ਰਾਤ ਕੋੜ ਮੁਹੰਮਦ ਖਾਨ ਨੂੰ ਬਾਰਦਾਤ ਹੋਈ ਚ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਇੱਕ ਜਸਪੀਤ ਸਿੰਘ ਦੇ ਨਾਲ ਕੀ ਘਟਨਾ ਚ ਹੈ ਕੋੜਵਾਲਾ ਸਰ ਕਿਹੜੀ ਪਿੰਡ ਚ ਕਿਹੜੀ ਬਾਰਦਾਤ ਹੋਈ ਤੇ ਕੀ ਗੱਲਬਾਤ ਹੋਈ ਕੋੜ ਮੁਹੰਮਦ ਖਾਨ ਪਿੰਡ ਪੰਦੇਗਾ ਕੋੜਵਾਲਾ ਸਾਹ ਦੇ ਵਿੱਚ ਤੇ ਉਹਦੇ ਵਿੱਚ ਕਿ ਬਾਰਦਾਤ ਹੋਈਗੀ ਤੇ ਪਰਕੋਸਿੰਗ 5870 326 ਦਾ ਉਸ ਤੋਂ ਬਾਅਦ ਫਿਰ ਬਾਰ ਬਾਰ ਸਾਨੂੰ ਆਈ ਗਈ ਜਿਹਦੇ ਮੁੱਦੇ ਮੈਂ ਆ ਰਹੇ ਸਾਡੀ ਟੀਮ ਆ ਗਈਆਂ ਜੋ ਤਿੰਨ ਵਾਰੀ ਗਈਆਂ ਸਾਰੇ ਭਾਜੀ ਜਿੰਦੇ ਖੇਤ ਮੋਹ ਵੱਡੇ ਵੱਡੇ ਸੀ ਵੀ ਜੋ ਤੋਂ ਪਿਛਲੇ ਵਾਰ ਸੀ ਜੀ ਦੂਰੋਂ ਪੜ ਰਹੇ ਨੇ ਕੁੱਝੀ ਗੱਡੀ ਆ ਰਹੀ ਹੈ ਤਿੰਨ ਵਾਰੀ ਸਾਡੀ ਗੱਡੀ ਆਈ ਹੈ ਚੌਥੀ ਵਾਰੀ ਫੇਰ ਆ ਗਈ ਵੀ ਕੋਈ ਟੋਟਾ ਮਾਰ ਰਹੀ ਹੈ ਫਿਰ ਅਸੀਂ ਟੀਮ ਭੇਜੀ ਗਈ ਤੇ ਰਾਤ ਨੂੰ ਇਹਨਾਂ ਨੇ ਫਾਇਰ ਕਰਨਾ ਸ਼ੁਰੂ ਕਰ ਦਿੱਤੇ ਗਿਆ ਫਾਇਰ ਕਰਨੇ ਜੁੜੇ ਦੇ ਕੰਟਰੋਲ ਰੂਮ ਤੋਂ ਮੈਸੇ ਆ ਕੇ ਫਾਇਰ ਹੋ ਰਹੀ ਵੀ ਤੇ ਜੋ ਮੈਂ ਫਟਾਫਟ ਉੱਥੇ ਜੀ ਪਹੁੰਚੇ ਗਿਆ ਤੇ ਉੱਥੇ ਦੇਖਿਆ ਕਿ ਕਾਫੀ ਫਾਇਰ ਹੋ ਰਹੀ ਸੀ ਫਾਇਰ ਹੋਣ ਤੋਂ ਬਾਅਦ ਅਸੀਂ ਰੋਗਰਾਮ ਸਾਮ ਕਰਨ ਦੇ ਬਾਅਦ ਜਿਸੀ ਫਾਇਰ ਕੀਤੀ ਉਸ ਉੱਪਰ ਤੇ ਜਿਹੜੇ ਸੀ ਹਵਾਈ ਪਾਇਰ ਸੀਗੇ ਸਾਡੇ ਵੱਲੋਂ ਉਹ ਸਿੱਧੇ ਸਾਡੇ ਤੇ ਕਰ ਰਹੇ ਸੀਗੇ ਜੀ ਜਿਸ ਜਿਦਾ ਅਸੀਂ ਫਾਇਰ ਕੀਤੀ ਤੇ ਉਹ ਘਰਾਂ ਦੇ ਵਿੱਚ ਵੜ ਗਏ ਉਸ ਤੋਂ ਬਾਅਦ ਜਿਹੜੇ ਸੀ ਬੰਦੇ ਜਿਹੜੇ ਅੰਦਰ ਘਰਾਂ ਦੇ ਵਿੱਚ ਵੜ ਕੇ ਸੀ ਇੱਕ ਘਰ ਦੇ ਵਿੱਚ 15-20 ਬੰਦੇ ਇਕੱਠੇ ਹੋ ਗਏ ਅਸੀਂ ਇਹ ਦਰਵਾਜ਼ਾ ਖੋਲਿਆ ਤੇ ਸਾਰੇ ਇਕੱਠੇ ਬੁਲਾਇ ਮੌਜੂ ਉੱਪਰ ਪੈ ਗਈ ਇਕਦਮ ਆ ਗਿਆ ਜੇ ਦੇ ਵਿੱਚ ਸਾਡੇ ਮਲਾਜ ਨੂੰ ਇੱਕ ਜੱਪਾ ਵਾਲਿਆਂ ਨੇ ਉਹਦਾ ਵੈਪਨ ਕਰਕੇ ਸਾਡੇ ਜਿਹੜੇ ਸਬ ਇੰਸਪੈਕਟਰ ਸੀ ਉਹਨੂੰ ਜ਼ਖਰਾ ਲੱਗਿਆ ਉਹ ਉਹਦੀ ਗੋਲੀ ਗੋਲੀ ਦੇ ਬਾਅਦ ਸਿੱਧਾ ਜੀ ਨੂੰ ਹਸਪਤਾਲ ਲੈ ਕੇ ਆਏ ਉਹ ਹਸਪਤਲ ਪਹੁੰਚ ਜਿਸ ਆਲੀ ਉਹ ਜੀ ਉਹਨੂੰ ਡੈੱਥ ਕੀਤਾ ਗਿਆ ਜੀ ਨਾ ਸੀ ਉਹ ਜਿਹੜਾ ਸਭ ਤੋਂ ਸਭੇ ਚਰਨ ਜੀ ਸੀਗਾ ਜੀ 1984 ਨੂੰ ਜਦੋਂ ਚਾਰ ਸੀਗਾ ਤੇ ਇੱਕ ਜੀਡੀਟੀ ਹੋਦੇ ਬਾਦ ਲੱਗੀ ਉਸ ਮੌਕੇ ਦੀ ਇੰਨਾ ਹੇਟਰ ਰੋੜਾ ਵਗੈਰਾ ਪਾਇਰ ਵਗੈਰਾ ਕਰਤੀ ਉਹਨੂੰ ਕਿਸੇ ਬਦਲਾ ਦੇ ਸੀ ਰਾਤੋਂ ਕੀ ਕਰਦੇ ਆ ਉਹ ਸ਼ੋਅ ਡੈਪੀਰ ਅਸੀਂ ਲੋਚ ਕੀਤੀ ਕਿ ਤੋ ਰੇਟ ਸਾਡੀ ساری ਕੀ ਹੋਈ ਜੀ ਜਲਦੀ ਜਲਦੀ ਡਿਟੇਲ ਕਰਾਂਗੇ ਜਾਰੇ ਵੀ ਜੜੀ ਜੜੀ ਬਣੂਗੀ ਚਰ ਸਿੰਘ ਜੀ ਦੀ ਲਾਸ਼ ਹੈ ਜਿਹੜੀ ਪੋਸਟਮਾਰਟ ਕਰਵਾਈ ਜਾ ਰਹੀ ਹੈ ਹਾਂਜੀ ਹੁਣ ਕਰਵਾਈ ਜਾ ਰਹੀ ਹੈ ਅਸੀਂ ਬੋਰਡ ਬਣਾ ਕੇ ਕਰੂ ਜੀ ਉਹਨਾਂ ਨੂੰ ਪੋਸਟਮਾਰਟ ਕਰਦੇ ਹਾਂ